ਸੋ ਯਕੀਨ ਮੰਨਿਓ, ਮੈਨੂੰ ਲੱਗਦਾ ਨਹੀਂ ਹੈਗਾ ਕਿ ਇਸ ਤੋਂ ਵਧੀਆ ਇੰਟਰਵਿਊ ਇਸ ਤੋਂ ਪਹਿਲਾਂ ਕਦੀ ਹੋਈ ਹੋਏਗੀ। ਇੱਕ ਐਸਾ ਸਾਜ਼, ਜਿਸ ਸਾਜ਼ ਦੇ ਉੱਪਰ ਪੂਰੀ ਦੁਨੀਆ ਦੀਵਾਨੀ ਹੋ ਜਾਂਦੀ ਸੀ, ਉਸ ਸਾਜ਼ ਦਾ ਉਹ ਦਿਨ ਪ੍ਰਤੀ ਦਿਨ ਮਾਹਿਰ ਹੁੰਦਾ ਜਾ ਰਿਹਾ। ਇਹ ਐਸਾ ਸਾਜ਼ ਹੈ ਵੀ ਕਿਸੇ ਵੀ ਵਿਅਕਤੀ ਨੂੰ ਰੋਣ ਲਾ ਸਕਦੀ ਹੈ।
ਹਾਂਜੀ ਭਾਜੀ।
ਤੇ ਕਿਸੇ ਵੀ ਵਿਅਕਤੀ ਨੂੰ ਇੰਨਾ ਕੁ ਮੰਤਰ ਮੁਗਧ ਕਰ ਦਿੰਦੀ ਹੈ ਕਿ ਉਹਨੂੰ ਦੁਨੀਆ ਤੋਂ ਹੀ ਇੱਕ ਅਲੱਗ ਦੁਨੀਆ 'ਚ ਲੈ ਜਾਂਦੀ ਹੈ। ਕਹਿੰਦੇ ਨੇ ਕਿ ਉਹ ਖਜ਼ਾਨਾ ਜਿਹਨੂੰ ਖੋਜ ਕੇ ਲੱਭਿਆ ਜਾਵੇ, ਉਹ ਖਜ਼ਾਨਾ ਹੁੰਦਾ ਹੈ। ਜਿਹੜਾ ਖਜ਼ਾਨਾ ਬਾਜ਼ਾਰਾਂ 'ਚ ਵਿਕਦਾ ਹੈ, ਉਹਦੀ ਕੀਮਤ ਕੁਛ ਨਹੀਂ ਹੁੰਦੀ। ਇਹ ਉਹ ਖਜ਼ਾਨਾ, ਤੇ ਕਹਿੰਦੇ ਨੇ ਕਿ ਸਾਡੀ ਆਹ ਕੰਪੋਜ਼ਿੰਗ ਵਜਾ ਦਿਓ, ਪਰ ਤਾਂ ਇਦਾਂ ਹੀ ਹੁੰਦਾ ਹੈ।
ਹਾਂਜੀ, ਹਾਂਜੀ ਭਾਜੀ।
ਮੈਂ ਗਲਤ ਤਾਂ ਨਹੀਂ ਕਿਹਾ?
ਹੁਣ ਮੇਰੀ ਤੁਹਾਡੇ ਨਾਲ ਦਰਖਾਸਤ ਹੋਰ ਮੇਰੇ ਤੋਂ ਬੋਲਿਆ ਨਹੀਂ ਜਾਣਾ ਭਾਈ, ਹੁਣ ਇਹਨੂੰ ਬੰਦ ਕਰ।
ਨਾ, ਨਾ। ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਤੇ ਅੱਜ ਇੱਕ ਅਜਿਹੇ ਹੀਰੇ ਦੇ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ, ਜਿਹਦੀ ਚਮਕ ਵੇਖ ਕੇ ਸਾਡੇ ਕੋਲੋਂ ਰੁਕਿਆ ਨਹੀਂ ਗਿਆ ਕਿ ਇਸ ਚਮਕ ਨੂੰ ਅਸੀਂ ਇਸ ਵਿਸ਼ਾਲ ਦੁਨੀਆ ਦੇ ਵਿੱਚ ਖਿਲਾਰ ਸਕੀਏ। ਬੜੇ ਹੀ ਯਤਨਾਂ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਸ ਹੀਰੇ ਨਾਲ ਗੱਲਬਾਤ ਕਰ ਸਕੀਏ। ਉਮਰ ਮਹਿਜ ਕੁਛ ਹੀ ਵਰ੍ਹਿਆਂ ਦੀ ਹੈ, ਪਰ ਜਿਹੜੀ ਉਹਦੀ ਤਪੱਸਿਆ ਹੈ, ਉਸ ਤਪੱਸਿਆ ਨੂੰ ਸ਼ਬਦਾਂ ਵਿੱਚ ਆਂਕਣਾ ਮੁਸ਼ਕਲ ਹੋ ਗਿਆ ਸਾਡੇ ਲਈ। ਇੱਕ ਐਸਾ ਸਾਜ਼, ਜਿਸ ਸਾਜ਼ ਦੇ ਉੱਪਰ ਪੂਰੀ ਦੁਨੀਆ ਦੀਵਾਨੀ ਹੋ ਜਾਂਦੀ ਸੀ, ਉਸ ਸਾਜ਼ ਦਾ ਉਹ ਦਿਨ ਪ੍ਰਤੀ ਦਿਨ ਮਾਹਿਰ ਹੁੰਦਾ ਜਾ ਰਿਹਾ ਹੈ। ਪਟਿਆਲਾ ਸ਼ਹਿਰ ਦਾ ਉਹ ਨੌਜਵਾਨ ਹੈ। ਆਪਾਂ ਗੱਲਬਾਤ ਕਰਦੇ ਹਾਂ ਉਸ ਨਾਲ, ਤੇ ਗੱਲਬਾਤ ਦੇ ਵਿੱਚ ਅਸੀਂ ਇਹ ਜਾਣਾਂਗੇ ਕਿ ਇਹ ਚੇਟਕ ਉਹਨੂੰ ਕਿਸ ਤਰ੍ਹਾਂ ਲੱਗੀ। ਸਾਡੇ ਨਾਲ ਹੈ ਭਰਤ। ਭਰਤ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਇਸ ਚੈਨਲ ਦੇ ਉੱਪਰ।
ਭਰਤ, ਅਸੀਂ ਗੱਲ ਕਰ ਰਹੇ ਸੀਗੇ ਤੁਹਾਡੇ ਨਾਲ ਕਿ ਤੁਸੀਂ ਉਹ ਸਾਜ਼ ਵਜਾ ਰਹੇ ਹੋ ਜਿਸ ਸਾਜ਼ ਨੂੰ ਸਨਾਤਨ ਧਰਮ ਦੇ ਅਰਾਧਿਆ ਕ੍ਰਿਸ਼ਨ ਭਗਵਾਨ ਨੇ ਵੀ ਆਪਣੇ ਹੋਂਠਾਂ ਨਾਲ ਛੂਹ ਕੇ ਪੂਰੀ ਦੁਨੀਆ ਨੂੰ ਦੀਵਾਨਾ ਬਣਾ ਦਿੱਤਾ ਸੀਗਾ, ਬਾਂਸਰੀ ਵਾਦਨ। ਕਿਸ ਤਰ੍ਹਾਂ ਬਾਂਸਰੀ ਵਾਦਨ ਵੱਲ ਜਾਣ ਦਾ ਤੁਹਾਡਾ ਧਿਆਨ ਗਿਆ?
ਦੇਖੋ ਜੀ, ਕਹਾਣੀ ਤਾਂ ਬਹੁਤ ਲੰਬੀ ਹੈ, ਲੇਕਿਨ ਸਕੂਲ 'ਚ ਇੱਕ ਟੀਚਰ ਆਏ ਸੀ ਸਾਡੇ।
ਜੀ।
ਤੇ ਉਹਨਾਂ ਤੋਂ ਮਤਲਬ ਕਿ ਇੱਕ ਪਹਿਲੀ ਵਾਰ ਉਹਨਾਂ ਨੇ ਜਦੋਂ ਵੀ ਪਲੇ ਕੀਤਾ ਉਹ ਫਲੂਟ ਨੂੰ, ਤੇ ਉਸ ਟਾਈਮ ਬਸ ਬਹੁਤ ਇੱਕ ਅੰਦਰ ਚਾਹ ਪੈਦਾ ਹੋ ਗਈ ਉਹਨਾਂ ਨੂੰ ਸੁਣਨ ਤੋਂ ਬਾਅਦ ਕਿ ਵੀ ਇਹੀ ਕਰਨਾ ਬਸ ਹੁਣ। ਤਾਂ ਉਸ ਤੋਂ ਬਾਅਦ ਜਦੋਂ ਪਹਿਲੀ ਵਾਰ ਪਲੇ ਕੀਤੀ ਫਲੂਟ, ਤਾਂ ਉਹ ਬਹੁਤ ਅੱਛਾ ਥੋੜਾ ਰਿਸਪੌਂਸ ਮਿਲਿਆ ਕਿ ਹਾਂ ਚਲੋ ਕੁਛ ਆ ਰਿਹਾ ਹੈ। ਤੇ ਉਸ ਤੋਂ ਬਾਅਦ ਫਿਰ ਅੱਗੇ ਵੱਧਦਾ ਗਿਆ ਕੰਮ।
ਜਿਸ ਤਰ੍ਹਾਂ ਆਪਣੇ ਲੋਕਾਂ ਦੀ ਜਨਰਲ ਕੈਟਾਗਰੀ ਹੈ, ਇਸ ਕੈਟਾਗਰੀ ਦੇ ਵਿੱਚ ਫਲੂਟ ਸ਼ਬਦ ਬਹੁਤ ਲੋਕਾਂ ਨੂੰ ਘੱਟ ਪਤਾ ਲੱਗਦਾ ਹੈ, ਫਲੂਟ ਵਜਾਉਂਦੇ ਆ ਨਾ।
ਹਾਂਜੀ।
ਉਹ ਫਿਰ ਦੱਸਣਾ ਪੈਂਦਾ ਕਿ ਬੰਸਰੀ ਹੈ ਜੀ, ਬੰਸਰੀ ਵਜਾਉਂਦੇ ਆ।
ਹਾਂਜੀ, ਹਾਂਜੀ।
ਤਾਂ ਇਸੇ ਚੀਜ਼ ਨੂੰ ਫਿਰ ਜਿਹੜਾ ਘਰ ਹੈ ਜਾਂ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ, ਉਹਨਾਂ ਨੂੰ ਵੀ ਡਿਫਾਈਨ ਕਰਨਾ ਪਿਆ ਵੀ ਬਈ ਮੈਂ ਫਲੂਟ ਵਜਾਉਂਦਾ, ਤੇ ਘਰਦਿਆਂ ਨੇ ਅੱਛਾ ਬੰਸਰੀ ਵਜਾਉਂਦਾ, ਕੰਮ ਕੀ ਕਰਦਾ, ਇਦਾਂ ਦੇ ਸਵਾਲ ਵੀ ਆਏ?
ਆਹੋ ਜੀ, ਆਹੋ, ਬਹੁਤ ਆਏ। ਤੇ ਉਹਨਾਂ ਨੂੰ ਜੈ ਰਾਮ ਜੀ ਦੀ ਕਹਿ ਕੇ ਅਸੀਂ ਅੱਗੇ ਵਧ ਗਏ।
ਜੈ ਰਾਮ ਜੀ ਦੀ। ਚਲੋ, ਜੈ ਰਾਮ ਜੀ ਦੀ ਸਾਰੇ ਦਰਸ਼ਕਾਂ ਨੂੰ ਵੀ। ਮੈਨੂੰ ਭਰਤ ਇਹ ਦੱਸੋ ਕਿ ਬੰਸਰੀਆਂ ਦਾ ਮੈਂ ਦੇਖ ਰਿਹਾ ਤੁਹਾਡੇ ਕੋਲ ਬਹੁਤ ਵੱਡਾ ਖਜ਼ਾਨਾ ਪਿਆ ਹੈਗਾ। ਇਹ ਕਿਵੇਂ ਸਿਲੈਕਟ ਹੁੰਦਾ ਵੀ ਕਿਹੜੇ ਮੌਕੇ ਤੇ ਕਿਹੜੀ ਬੰਸਰੀ ਵਜਾਣੀ ਹੈ, ਕਿਹੜੀ ਫਲੂਟ ਵਜਾਣੀ ਹੈ?
ਭਾਜੀ, ਇਹ ਜਿਹੜਾ ਖਜ਼ਾਨਾ ਹੈ, ਪਹਿਲੀ ਗੱਲ ਤਾਂ ਮੈਂ ਇਹ ਦੱਸਣੀ ਚਾਹੁੰਦਾ ਕਿ ਵੀ ਇਹ ਮੇਰੇ ਗੁਰੂ ਜੀ ਪੰਡਿਤ ਅਜੇ ਪ੍ਰਸੰਨਾ ਜੀ ਦੀ ਦੇਣ ਹੈ।
ਤੇ ਕਦੀ ਉਹਨਾਂ ਦਾ ਸਾਥ ਵੀ ਦਿੱਤਾ, ਕਦੀ ਉਹਨਾਂ ਦੇ ਸੰਗਤ 'ਚ ਵੀ ਬੈਠ ਕੇ ਵਜਾਈ ਹੈ?
ਨਹੀਂ, ਸੰਗਤ 'ਚ ਤਾਂ ਮਤਲਬ ਇੰਨੇ ਅਸੀਂ ਹਾਲੇ ਹੋਏ ਵੀ ਨਹੀਂ ਕਿ ਵੀ ਉਹਨਾਂ ਦੀ ਸੰਗਤ 'ਚ ਬੈਠ ਕੇ ਵਜਾਈਏ। ਤੇ ਉਹਨਾਂ ਨੇ ਬਾਂਹ ਪਕੜੀ ਹੋਈ ਹੈ ਸਾਡੀ ਤੇ ਬਸ ਉਹ ਸਾਨੂੰ ਅੱਗੇ ਅੱਗੇ ਲੈ ਕੇ ਜਾ ਰਹੇ ਨੇ। ਤੇ ਸਾਡਾ ਉਸ ਦੇ ਵਿੱਚ ਮਤਲਬ ਨਾ ਦੇ ਬਰਾਬਰ ਯੋਗਦਾਨ ਹੈ।
ਜੀ।
ਬਸ, ਹਾਂਜੀ, ਹਾਂਜੀ।
ਇੰਨੇ ਵੱਡੇ ਨਾਮ ਨਾਲ ਜੁੜੇ ਹੋ ਤੁਸੀਂ।
ਹਾਂਜੀ, ਹਾਂਜੀ ਭਾਜੀ।
ਤੇ ਜਿਸ ਵੇਲੇ ਪਹਿਲੀ ਮੁਲਾਕਾਤ ਹੋਈ ਸੀਗੀ, ਉਸ ਵੇਲੇ ਪਤਾ ਸੀਗਾ ਵੀ ਐਡਾ ਵੱਡਾ ਨਾਮ ਹੈ?
ਨਹੀਂ, ਉਸ ਵੇਲੇ ਨਹੀਂ ਪਤਾ ਸੀ। ਉਸ ਵੇਲੇ ਅਸੀਂ ਅਣਜਾਣ ਸੀ, ਮਤਲਬ ਕਿ।
ਜੀ।
ਇਹ ਸਾਡੀ ਮਤਲਬ ਕਿ ਬਦਕਿਸਮਤੀ ਹੈ ਕਿ ਉਸ ਟਾਈਮ ਸਾਨੂੰ ਨਹੀਂ ਪਤਾ ਸੀ ਕਿ ਉਹ ਕਿੰਨੇ ਵੱਡੇ ਨਾਮ ਹੈ ਉਹ। ਤੇ ਬਸ ਇਹੀ ਕਹਿਣਾ ਚਾਹੁੰਦਾ ਮੈਂ ਜੀ।
ਕਿ ਕਿੰਨਾ ਸਮਾਂ ਹੋ ਗਿਆ ਉਹਨਾਂ ਦੇ ਲੜ ਲੱਗੇ ਹੋਏ?
8 ਕੁ ਸਾਲ ਹੋ ਗਏ ਜੀ, 8-9 ਸਾਲ।
8 ਸਾਲ ਹੋ ਗਏ ਨੇ ਤੁਹਾਨੂੰ ਉਹਨਾਂ ਦੇ ਨਾਲ ਲੱਗੇ ਹੋਏ।
ਹਾਂਜੀ, ਹਾਂਜੀ।
ਤੇ ਜਿੰਨਾ ਕੁ ਮੈਨੂੰ ਜਾਣਕਾਰੀ
ਨਾਲ ਲੱਗੇ ਨਹੀਂ ਜੀ। ਬਸ ਮਤਲਬ ਉਹਨਾਂ ਨੇ ਨਾਲ
ਮੈਂ ਲੜ ਲੱਗੇ ਕਿਹਾ ਤੁਹਾਨੂੰ, ਲੜ ਲੱਗੇ ਹੋਏ, ਹੈ ਨਾ?
ਬਸ।
ਕਿਸੇ ਦੇ ਲੜ ਲੱਗ ਜਾਣਾ, ਕਿਸੇ ਨੂੰ ਆਪਣੇ ਆਪ ਨੂੰ ਸਪੁਰਦ ਕਰ ਦੇਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਬਿਲਕੁਲ, ਬਿਲਕੁਲ।
ਮੈਨੂੰ ਇਹ ਦੱਸੋ ਕਿ ਇੰਨਾ ਸਮਾਂ ਉਹਨਾਂ ਦੇ ਨਾਲ ਤੁਸੀਂ ਬਤੀਤ ਕੀਤਾ ਹੈਗਾ, ਤੇ ਇਹ ਜਿਹੜੀਆਂ ਗੱਲਾਂ ਮੈਨੂੰ ਸੁਣਨ ਨੂੰ ਮਿਲੀਆਂ ਕਿ ਤੁਸੀਂ ਉਹਨਾਂ ਦੇ ਜਿਹੜੇ ਪ੍ਰਿਯ ਸ਼ਿਸ਼ਯ ਆ, ਉਹਨਾਂ 'ਚ ਵੀ ਗਿਣਤੀ ਜਾਂਦੇ ਹੋ, ਉਹਨਾਂ ਦੇ ਸ਼ੁਮਾਰ ਹੋ।
ਨਹੀਂ ਪ੍ਰਿਯ ਸ਼ਿਸ਼ਯ ਬਹੁਤ ਸਾਰੇ ਹੈ ਜੀ, ਅਸੀਂ ਬਹੁਤ ਪਿੱਛੇ ਹਾਂ।
ਜੀ। ਪਰ ਲਾਡ ਤਾਂ ਤੁਹਾਨੂੰ ਕਰਦੇ ਆ, ਮੈਂ ਸੁਣਿਆ ਤੁਹਾਨੂੰ ਲਾਡ ਬੜਾ ਕਰਦੇ ਨੇ।
ਲਾਡ ਉਹ ਆਪਣੇ ਹਰ ਹਰ ਸ਼ਾਗਿਰਦ ਨੂੰ ਕਰਦੇ ਹੈ।
ਜੀ।
ਤੇ ਮਤਲਬ ਤਾਂ ਹੀ ਉਹ ਗੁਰੂ ਲੋਕ ਹੈ, ਮਤਲਬ ਉਹਨਾਂ ਨੂੰ ਸਾਰਿਆਂ ਨੂੰ ਉਹ ਇੱਕ ਜੈਸਾ ਦੇਖਦੇ ਨੇ।
8 ਸਾਲਾਂ ਚ ਕਿੰਨੀ ਕੁ ਵਾਰੀ ਡਾਂਟ ਪਈ ਹੈ?
ਡਾਂਟ ਵੀ ਬਹੁਤ ਪਈ ਹੈ ਤੇ ਪਿਆਰ ਮੁਹੱਬਤ ਬਹੁਤ ਮਿਲਿਆ ਜੀ।
ਪਿਆਰ ਮੁਹੱਬਤ ਬਹੁਤ।
ਹਾਂਜੀ, ਡਾਂਟ ਹੋਰ ਪੈਣੀ ਚਾਹੀਦੀ ਸੀ।
ਜੀ।
ਤੇ ਬਸ ਉਹਨਾਂ ਦੀ ਬਸ ਉਹ
ਉਹਨਾਂ ਨੇ ਕਿਹਾ ਵੀ ਭਰਤ ਆਪਣਾ ਹੈ ਨਾ। ਸੋ ਭਰਤ, ਇੱਕ ਮੂਡ ਹੁੰਦਾ ਹੈ, ਜਿਸ ਮੂਡ ਨੂੰ ਰਿਪਰੈਜ਼ੈਂਟ ਕਰਦੀ ਹੈ ਫਲੂਟ ਜਦੋਂ ਵੱਜਦੀ ਹੈ।
ਹਾਂਜੀ।
ਇਹ ਐਸਾ ਸਾਜ਼ ਹੈ ਵੀ ਕਿਸੇ ਵੀ ਵਿਅਕਤੀ ਨੂੰ ਰੋਣ ਲਾ ਸਕਦੀ ਹੈ।
ਹਾਂਜੀ ਭਾਜੀ।
ਤੇ ਕਿਸੇ ਵੀ ਵਿਅਕਤੀ ਨੂੰ ਇੰਨਾ ਕੁ ਮੰਤਰ ਮੁਗਧ ਕਰ ਦਿੰਦੀ ਹੈ ਕਿ ਉਹਨੂੰ ਦੁਨੀਆ ਤੋਂ ਹੀ ਇੱਕ ਅਲੱਗ ਦੁਨੀਆ ਚ ਲੈ ਜਾਂਦੀ ਹੈ।
ਹਾਂਜੀ, ਹਾਂਜੀ ਭਾਜੀ।
ਜਿਵੇਂ ਕਿ ਇੱਕ ਬੜਾ ਫੇਮਸ ਹੁਣ ਗਾਣਾ ਵੀ ਚੱਲ ਰਿਹਾ, ਕਨ੍ਹਈਆ ਤੇਰੀ ਮੁਰਲੀ ਤੇ ਭਲਾ ਕੌਣ ਨਹੀਂ ਨੱਚਦਾ।
ਬਿਲਕੁਲ।
ਹਰੇਕ ਨੂੰ ਨੱਚਣ ਲਾ
ਉਹਨਾਂ ਦਾ ਹੀ ਕੰਮ ਹੋਇਆ ਪਿਆ ਜੀ, ਬਾਬਾ ਜੀ ਦਾ।
ਅਜੇ ਪ੍ਰਸੰਨਾ ਜੀ ਦਾ, ਹੈ ਨਾ? ਦੇਖੋ, ਉਹ ਚੀਜ਼ਾਂ ਵੀ ਹੈਗੀਆਂ ਨੇ। ਮੂਡ ਦੇ ਹਿਸਾਬ ਨਾਲ ਤੁਸੀਂ ਫਲੂਟ ਵਜਾਉਂਦੇ ਹੋ ਜਾਂ ਕਿ ਜਿਸ ਤਰ੍ਹਾਂ ਤੁਹਾਨੂੰ ਇੱਕ ਡਾਇਰੈਕਸ਼ਨ ਹੁੰਦੀ ਹੈ, ਕਿਸੇ ਵੇਲੇ ਵੀ ਤੁਸੀਂ ਉਸ ਨੂੰ ਮੂਵ ਕਰ ਲੈਂਦੇ ਹੋ?
ਨਹੀਂ, ਕਿ ਕਿਸੇ ਵੇਲੇ ਵੀ ਮੂਵ ਕਰਨਾ ਆਉਣਾ ਚਾਹੀਦਾ ਜੀ।
ਜੀ।
ਤਾਂ ਹੀ ਅਸੀਂ ਮਤਲਬ, ਬਾਂਸਰੀ ਵਾਦਕ ਦਾ ਮਤਲਬ ਇਹੀ ਹੈ ਕਿ ਉਹ ਕਿਸੇ ਵੀ ਮੂਡ ਨੂੰ ਕਿਸੇ ਵੀ ਟਾਈਮ ਲੈ ਕੇ ਆ ਸਕਦਾ ਹੈ।
ਜੀ।
ਹਾਂਜੀ, ਹਾਂਜੀ, ਆਪਣੀ
ਤੇ ਹੁਣ ਅੱਜ ਬੈਠੇ ਆ, ਬੜਾ ਸੁਮੇਲ ਹੋਇਆ ਹੈ, ਤੇ ਸਾਨੂੰ ਕਿਸ ਤਰ੍ਹਾਂ ਦਾ ਮੂਡ ਦਿਓਗੇ ਤੁਸੀਂ, ਮਾੜਾ ਜਿਹਾ ਵਜਾ ਕੇ ਦਿਖਾਓਗੇ?
ਇਹ ਮੇਰੇ ਹੱਥ ਜੁੜੇ।
ਹਲਕਾ ਜਿਹਾ ਅਸੀਂ ਚਾਹਾਂਗੇ, ਹੈ ਨਾ, ਵੀ ਇੱਕ ਮੂਡ ਹੁੰਦਾ, ਗੱਲਬਾਤ ਕਰ ਰਹੇ, ਇੱਕ ਮਾਹੌਲ ਬਣਿਆ ਹੋਇਆ। ਪਤਾ ਨਹੀਂ ਕਿਸ ਤਰ੍ਹਾਂ ਤਾਰਾਂ ਜੁੜੀਆਂ ਨੇ, ਤੁਹਾਡੇ ਕੋਲ ਬੈਠੇ ਅਸੀਂ ਪੌਣਾ ਘੰਟਾ ਗੱਲ ਕਰਦੇ ਹੋਏ ਮਨ ਗਦਗਦ ਹੋ ਗਿਆ। ਸ਼ੁਰੂ ਕਰਨ ਤੋਂ ਪਹਿਲਾਂ ਇਹ ਜ਼ਰੂਰ ਜਾਣਨਾ ਚਾਹਾਂਗਾ, ਜਿਹੜੀ ਫਲੂਟ ਤੁਸੀਂ ਸਿਲੈਕਟ ਕਰ ਰਹੇ ਹੋ, ਇਹ ਕਿਸ ਤਰ੍ਹਾਂ ਆਈ, ਕਿਸ ਤਰ੍ਹਾਂ ਤਿਆਰ ਹੋਈ?
ਹਾਂਜੀ, ਹਾਂਜੀ। ਇਹ ਕਿਸ ਤਰ੍ਹਾਂ ਆਈ ਤਾਂ ਨਹੀਂ ਮੈਨੂੰ ਪਤਾ ਜੀ।
ਜੀ।
ਇਹ ਸਾਡੇ ਗੁਰੂ ਜੀ ਦੀ ਦੇਣ ਹੀ ਹੈ।
ਜੀ।
ਇੱਕ ਮਤਲਬ ਜਿਸ ਤਰ੍ਹਾਂ ਜਿੰਨਾ ਸਾਨੂੰ ਨੌਲੇਜ ਦੇ ਵਿੱਚ ਹੈ ਇਸ ਸਾਜ਼ ਦੇ ਬਾਰੇ। ਤੇ ਹੋਰ ਕੀ ਪੁੱਛਿਆ ਤੁਸੀਂ?
ਵੀ ਇਸ ਨੂੰ ਕਿਸ ਤਰ੍ਹਾਂ ਰੈਡੀ ਕੀਤਾ ਗਿਆ, ਕਿੰਨੇ ਕੁ ਇਸ ਦੇ ਉੱਪਰ ਕੋਸਟ ਆ ਜਾਂਦੀ ਹੈਗੀ ਹੈ?
ਕੋਸਟ ਤਾਂ ਮਤਲਬ ਕਿ ਦੇਖੋ ਜੀ, ਕੋਸਟ ਹੈਗੀ ਹੈ, ਮਿਹਨਤ ਦੀ ਕੋਸਟ ਹੈ।
ਜੀ।
ਕਿਉਂਕਿ ਹੈ ਤਾਂ ਇੱਕ ਬਾਂਸ ਹੀ ਹੈ।
ਜੀ।
ਤਾਂ ਬਾਂਸ ਦੀ ਕਿੰਨੀ ਕੋਸਟ ਹੋਏਗੀ?
ਯਕੀਨ ਮੰਨਿਓ, ਜਦੋਂ ਭਰਤ ਜੀ ਇਸ ਧੁਨ ਨੂੰ ਵਜਾ ਰਹੇ ਸੀ ਤਾਂ ਮੈਂ ਕੁਝ ਸਮੇਂ ਲਈ ਆਪਣੀਆਂ ਅੱਖਾਂ ਬੰਦ ਕੀਤੀਆਂ ਤਾਂ ਫੀਲ ਹੋ ਰਿਹਾ ਸੀਗਾ ਕਿ ਜਿਵੇਂ ਅਸੀਂ ਇੱਕ ਖੁੱਲ੍ਹੇ ਬਾਗ 'ਚ ਹਾਂ ਤੇ ਸਾਡੇ ਕ੍ਰਿਸ਼ਨ ਭਗਵਾਨ ਦੀ ਬਾਂਸਰੀ ਵੱਜ ਰਹੀ ਹੋਵੇ ਤੇ ਗਊਆਂ ਚਰ ਰਹੀਆਂ ਹੋਣ, ਇੱਕ ਇਹੋ ਜਿਹਾ ਫੀਲ ਆ ਰਿਹਾ ਸੀਗਾ। ਕਿਉਂਕਿ ਸ਼ੁਰੂ ਤੋਂ ਅਸੀਂ ਜਦੋਂ ਬਾਂਸਰੀ ਦਾ, ਫਲੂਟ ਦਾ ਜ਼ਿਕਰ ਆਉਂਦਾ ਹੈ ਤਾਂ ਕ੍ਰਿਸ਼ਨ ਭਗਵਾਨ ਦੀ ਮੂਰਤ ਅੱਖਾਂ ਦੇ ਅੱਗੇ ਆ ਜਾਂਦੀ ਹੈ। ਹੂਬਹੂ ਉਹੀ ਫੀਲ ਸੀਗਾ ਕਿ ਇੱਕ ਖੁੱਲ੍ਹੇ ਗਰਾਊਂਡ 'ਚ ਅਸੀਂ ਬੈਠੇ ਹਾਂ ਤੇ ਗਊਆਂ ਚਰ ਰਹੀਆਂ ਨੇ। ਬਸ ਜਦੋਂ ਬਾਂਸਰੀ ਵੱਜ ਰਹੀ ਸੀਗੀ, ਜੇ ਹਲਕੀ ਹਲਕੀ ਗਊਆਂ ਦੇ ਗਲਿਆਂ ਦੀ ਟੱਲੀ ਨਾਲ ਨਾਲ ਵੱਜਦੀ ਹੁੰਦੀ ਤਾਂ ਸੇਮ ਸੇਮ ਫੀਲ ਆ ਜਾਣਾ ਸੀਗਾ। ਕਮੈਂਟ ਕਰਕੇ ਤੁਸੀਂ ਵੀ ਦੱਸਣਾ ਹੈ ਕਿ ਤੁਹਾਨੂੰ ਫੀਲ ਕਿਸ ਤਰ੍ਹਾਂ ਦਾ ਆਇਆ, ਕਿਉਂਕਿ ਇਹ ਜਿਹੜੀ ਧੁਨ ਹੈਗੀ ਹੈ, ਇਸ ਧੁਨ ਨੂੰ ਸੁਣਨ ਤੋਂ ਬਾਅਦ ਮੈਨੂੰ ਤਾਂ ਇਸ ਤਰ੍ਹਾਂ ਫੀਲ ਹੋਇਆ। ਇਸ ਧੁਨ ਦੇ ਵਿੱਚ ਕੀ ਜ਼ਿਕਰ ਸੀਗਾ, ਕੁਝ ਇਸ ਤਰ੍ਹਾਂ ਦਾ ਤੁਸੀਂ ਵੀ ਦੱਸੋ, ਇਹ ਮੇਰੀ ਫੀਲਿੰਗ ਸੀ।
ਜ਼ਿਕਰ ਮੈਂ ਬਿਲਕੁਲ ਨਹੀਂ ਦੱਸ ਸਕਦਾ ਜੀ ਤੁਹਾਨੂੰ।
ਜੀ।
ਤੇ ਤੁਸੀਂ ਜੋ ਵੀ ਫੀਲ ਕਰ ਰਹੇ ਹੋ ਇਸ ਟਾਈਮ, ਉਹੀ ਜ਼ਿਕਰ ਹੈ ਜੀ ਬਸ।
ਮੈਂ ਨੇੜੇ ਤੇੜੇ ਲੱਗ ਗਿਆ ਕੁਛ, ਕਿਉਂਕਿ ਮੈਨੂੰ ਮਿਊਜ਼ਿਕ ਦੀ ਬਹੁਤ ਘੱਟ ਨੌਲੇਜ ਹੈ। ਤੁਸੀਂ ਤਾਂ ਹੁਣ ਚਲੋ ਇਹਦੇ ਵਿੱਚ ਹੁਣ ਇਸ ਵੱਡੇ ਸਮੁੰਦਰ ਦੇ ਵਿੱਚ ਇਸ਼ਨਾਨ ਕਰ ਰਹੇ ਹੋ ਤੁਸੀਂ, ਤੇ ਇਸ ਵੱਡੇ ਸਮੁੰਦਰ ਦੇ ਵਿੱਚ ਉਤਰ ਕੇ ਹੁਣ ਲੱਗ ਰਿਹਾ ਕਿ ਇਸ ਸਮੁੰਦਰ ਦੇ ਵਿੱਚ ਆ ਕੇ ਕੀ ਆਨੰਦ ਹੈਗਾ?
ਹਾਂਜੀ ਭਾਜੀ, ਆਨੰਦ ਤਾਂ ਬਹੁਤ ਹੈ।
ਜੀ।
ਲੇਕਿਨ ਜਿਹੜੀ ਅਸੀਂ ਪਲੇ ਕਰ ਰਹੇ ਹਾਂ ਉਸ 'ਚ ਆਨੰਦ ਨਹੀਂ ਹੈ ਭਾਜੀ, ਜਿਹੜੀ ਸਾਡੇ ਗੁਰੂ ਲੋਕ ਪਲੇ ਕਰ ਰਹੇ ਹੈ ਉਸ 'ਚ ਹੀ ਆਨੰਦ ਹੈ ਭਾਜੀ।
ਪਰ ਇਹ ਤਾਂ ਤੁਹਾਡਾ ਜਿਹੜਾ ਰਿਸਪੈਕਟ ਦੇਣਾ ਬਣਦਾ ਵੀ ਹੈ, ਇਹ ਇੱਕ ਰਿਸਪੈਕਟ ਹੈ ਜਿਹੜੀ ਤੁਸੀਂ ਕਹਿ ਰਹੇ ਹੋ।
ਹੋਰ ਕਿਤੇ ਨਹੀਂ।
ਪਰ ਜੇ ਅਸੀਂ ਤੁਹਾਨੂੰ ਸੁਣ ਕੇ ਇੰਨੇ ਮੰਤਰ ਮੁਗਧ ਹੋ ਰਹੇ ਹਾਂ, ਜੇ ਅਜੇ ਪ੍ਰਸੰਨਾ ਜੀ ਦੇ ਨਾਲ ਬੈਠਾਂਗੇ, ਤਾਂ ਫਿਰ ਅਸੀਂ ਨਿਹਾਲ ਹੋ ਜਾਵਾਂਗੇ।
ਬਸ ਉਹ ਤਾਂ, ਹਾਂ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਉਹ ਰਿਸਪੈਕਟ ਹਮੇਸ਼ਾ ਬਣੀ ਵੀ ਰਹਿਣੀ ਚਾਹੀਦੀ ਹੈ। ਸਾਡੇ ਭਾਰਤ ਦੀ ਹੀ ਸੰਸਕ੍ਰਿਤੀ ਹੈ ਕਿ ਗੁਰੂਆਂ ਦਾ ਸਨਮਾਨ ਜਿਹੜਾ ਹੈਗਾ, ਉਹ ਪਰਮਾਤਮਾ ਤੋਂ ਵੀ ਉੱਪਰ ਮੰਨਿਆ ਜਾਂਦਾ ਹੈ।
ਹਾਂਜੀ।
ਤੁਸੀਂ ਕਰਦੇ ਹੋ, ਠੀਕ ਹੈ।
ਹਾਂਜੀ।
ਹੋਰ ਕਿਹੜੀ ਕਿਹੜੀ ਫਲੂਟ ਜਿਹੜੀ ਹੈਗੀ ਹੈ, ਆਪਣੇ ਕੋਲ ਇਸ ਵੇਲੇ ਹੈਗੀ ਹੈ ਅਵੇਲੇਬਲ?
ਬੇਸ਼ੱਕ ਮੈਨੂੰ ਸਿਰਫ ਦਿਖਾ ਦਿਓ ਕਿਸ ਤਰ੍ਹਾਂ ਹੈਗੀ ਹੈ, ਹੈਨਾ?
ਹਾਂਜੀ, ਹਾਂਜੀ। ਇਹ ਭਾਜੀ ਸਕੇਲ ਦੇ ਨਾ ਹਿਸਾਬ ਦੇ ਨਾਲ, ਮਤਲਬ ਜਿਸ ਤਰ੍ਹਾਂ ਛੋਟੀ ਫਲੂਟ ਦਾ ਮਤਲਬ ਹਾਈ ਪਿਚ ਹੋਏਗੀ, ਬੜੀ ਦੀ ਥੋੜੀ ਬੇਸ ਵਾਲੀ ਫ੍ਰੀਕੁਐਂਸੀ ਹੋਏਗੀ,
ਜੇ ਥੋੜੀ ਸੌਫਟ ਹੋਏਗੀ, ਹੈ ਨਾ, ਥੋੜੀ ਸੌਫਟ ਹੋਏਗੀ।
ਸੌਫਟ ਹੋਏਗੀ।
ਇਹ ਥੋੜੀ ਤਿੱਖੀ ਹੋਏਗੀ।
ਹਾਂਜੀ, ਹਾਂਜੀ, ਇਹ ਤਿੱਖੀ ਹੋਏਗੀ। ਤੇ ਵੱਖਰੇ ਵੱਖਰੇ ਸਕੇਲ ਹੁੰਦੇ ਆ, ਜਿਵੇਂ ਆਪਣੇ ਕੀਬੋਰਡ ਦੇ ਹੁੰਦੇ ਆ।
ਜੀ।
ਤੇ ਜਿਵੇਂ ਹਰ ਨੋਟ ਦਾ ਹਰ ਫਲੂਟ ਹੁੰਦੀ ਹੈ, ਹਰ ਇੱਕ ਨੋਟ ਦੀ, ਤੇ ਉਸ ਹਿਸਾਬ ਨਾਲ ਹੁੰਦਾ ਜੀ।
ਤਾਂ ਵੀ ਇਹ ਪੈਸ਼ਨ ਹੈ ਵੀ ਇਹ ਸਾਰਾ ਸੈਟਅਪ ਵੀ ਹੁਣ ਘਰੇ ਲਗਾ ਲਿਆ?
ਇਹ ਪੈਸ਼ਨ ਤਾਂ ਬਾਅਦ ਚੋਂ ਹੈ ਜੀ, ਪਹਿਲਾਂ ਆਸ਼ੀਰਵਾਦ ਹੈ ਗੁਰੂ ਜੀ ਦਾ, ਉਹੀ ਮੈਂ ਬਾਰ-ਬਾਰ ਤੁਹਾਨੂੰ ਇਹੀ ਕਹੂੰਗਾ। ਤੇ ਫਾਦਰ ਸਾਹਿਬ ਦਾ ਆਸ਼ੀਰਵਾਦ ਹੈ ਜੀ, ਜਿਨ੍ਹਾਂ ਦੀ ਬਦੌਲਤ ਸਟੂਡੀਓ ਖੜਾ ਹੋ ਪਾਇਆ। ਤੇ ਜਿਹੜਾ ਇਹਦੇ ਵਿੱਚ ਜੋ ਵੀ ਤੁਹਾਨੂੰ ਅੱਛਾ ਲੱਗਿਆ, ਉਹ ਗੁਰੂ ਜੀ ਦੀ ਬਦੌਲਤ ਹੈ। ਤੇ ਮੇਰਾ ਇਹਦੇ ਵਿੱਚ ਹਾਲੇ ਤੱਕ ਕੋਈ ਯੋਗਦਾਨ ਨਹੀਂ।
ਸੋ ਬੜੀ ਖੂਬਸੂਰਤ ਗੱਲ ਹੈ ਜੀ, ਆਪਣੇ ਬਜ਼ੁਰਗਾਂ ਦਾ, ਆਪਣੇ ਗੁਰੂਆਂ ਦਾ ਸਨਮਾਨ ਜਿਹੜਾ ਹੈਗਾ ਹਮੇਸ਼ਾ ਹੀ ਕਰਨਾ ਚਾਹੀਦਾ ਹੈ। ਉਹ ਨਿਮਰਤਾ ਭਰਤ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿਸ ਨਿਮਰਤਾ ਦੀ ਜ਼ਰੂਰਤ ਹੁੰਦੀ ਹੈ। ਤੇ ਇਸ ਗੱਲ ਦਾ ਮੈਂ ਦਾਅਵਾ ਕਰ ਸਕਦਾ ਆਪਣੇ ਐਕਸਪੀਰੀਅੰਸ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਰਤ ਇੱਕ ਬਹੁਤ ਵੱਡਾ ਨਾਮ ਬਣ ਕੇ ਉੱਭਰੇਗਾ ਤੇ ਭਾਰਤ ਭਰ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਨਾਮ ਬੋਲੇਗਾ। ਇਹ ਸ਼ਾਇਦ ਤੁਸੀਂ ਇੰਟਰਵਿਊ ਆਪਣੇ ਕੋਲ ਰੱਖ ਵੀ ਲੈਣਾ ਤੇ ਇਹ ਚੀਜ਼ ਸਿੱਧ ਹੋ ਜਾਣੀ ਹੈ। ਇਸ ਇੰਟਰਵਿਊ ਤੋਂ ਪਹਿਲਾਂ ਤਕਰੀਬਨ 2 ਘੰਟੇ ਦੇ ਨੇੜੇ ਤੇੜੇ ਅਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਜਿਹੜੀ ਸਾਡੀ ਜੱਜਮੈਂਟ ਹੈ, ਉਹ ਇਹੀ ਕਹਿੰਦੀ ਹੈ ਕਿ ਇੱਕ ਅੱਛੀ ਰੂਹ ਹੈ ਭਰਤ ਦੇ ਵਿੱਚ ਜਿਹੜੀ ਖਿੱਚਦੀ ਹੈ। ਜਿਹੜਾ ਅੱਜ 27 ਸਾਲ ਦਾ ਹੋ ਗਿਆ ਹੈ, ਇਸ ਉਮਰ ਦੇ ਵਿੱਚ ਵੀ ਹੋਰ ਲੋਕਾਂ ਤੋਂ ਵੱਖਰਾ ਹੈਗਾ, ਸ਼ੋਰ ਸ਼ਰਾਬੇ ਤੋਂ ਅਲੱਗ ਹੈਗਾ, ਇੱਕ ਅੱਛੀ ਤੇ ਵਧੀਆ ਪਰਵਰਿਸ਼ ਦਰਸਾਉਂਦਾ ਜੇਕਰ ਅਸੀਂ ਇਹਦੇ ਨਾਲ ਗੱਲਬਾਤ ਕਰੀਏ। ਸੋ ਗੱਲਬਾਤ ਤੁਸੀਂ ਵੀ ਇੰਟਰਵਿਊ ਵਿੱਚ ਸੁਣ ਰਹੇ ਹੋ ਕਿ ਭਰਤ ਦੇ ਜਿਹੜੇ ਸ਼ਬਦ ਨੇ ਕਿੰਨੇ ਕੁ ਸਕੇਲਡ ਨੇ, ਕਿੰਨੇ ਕੁ ਨਪੇ ਤੋਲੇ ਨੇ, ਕੋਈ ਫਾਲਤੂ ਗੱਲ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ। ਤੇ ਲੱਗਦਾ ਹੈ ਸਿਰਫ ਤੇ ਸਿਰਫ ਇਹਨੇ ਆਪਣਾ ਜੀਵਨ ਜਿਹੜਾ ਹੈਗਾ ਉਹ ਇਸ ਕਲਾ ਫਲੂਟ ਨੂੰ ਦੇ ਦਿੱਤੀ ਹੋਵੇ। ਕੁਝ ਹੋਰ ਵੀ ਗੱਲਬਾਤ ਕਰਦੇ ਹਾਂ ਆਪਾਂ ਭਰਤ ਦੇ ਨਾਲ। ਭਰਤ, ਸਟੱਡੀ ਕਿੰਨੀ ਹੈਗੀ ਹੈ?
ਸਟੱਡੀ LLB ਕੀਤੀ ਹੋਈ ਹੈ ਜੀ। ਜੀ। 12th ਤੋਂ ਬਾਅਦ ਗ੍ਰੈਜੂਏਸ਼ਨ।
ਯਾਰ, ਤਾਂ ਸ਼ੌਕਡ ਕਰਤਾ।
ਹਾਂਜੀ।
ਫੇਰ ਨਹੀਂ ਕਿਹਾ ਹੈਗਾ ਰਿਸ਼ਤੇਦਾਰਾਂ ਨੇ, ਪਿਤਾ ਜੀ ਨੇ ਵੀ ਯਾਰ ਤੂੰ ਬਣ ਗਿਆ ਵਕੀਲ ਤੇ ਚੱਕ ਲਈ ਬੰਸਰੀ? ਠੀਕ ਹੈ, ਸ਼ੌਂਕ ਵਜੋਂ ਵਜਾ, ਜਿਹੜਾ ਘਰ 'ਚ ਕੋਈ ਫੰਕਸ਼ਨ ਹੁੰਦਾ ਹੈ, ਕੋਈ ਬਰਥਡੇ ਪਾਰਟੀ ਹੋ ਗਈ, ਹੁਣ ਵਿਆਹ ਸ਼ਾਦੀ ਹੋ ਗਈ ਜਾਂ ਆਪਾਂ ਘਰ 'ਚ ਬੈਠੇ ਆ, ਫਿਰ ਵਜਾ ਲਾ, ਠੀਕ ਹੈ।
ਹਾਂਜੀ।
ਪਰ ਤੂੰ ਤਾਂ ਸਾਰਾ ਡਿਵੋਟ ਹੋ ਗਿਆ, ਇਹ ਨਹੀਂ ਕਿਹਾ ਬਾਪੂ ਨੇ?
ਬਾਪੂ ਜੀ ਨੇ ਨਹੀਂ ਕੁਝ ਕਿਹਾ ਜੀ।
ਅੱਛਾ।
ਬਾਪੂ ਜੀ ਨਾਲ ਹੀ ਸੀ ਹਰ ਵਾਰੀ।
ਤੇ ਫਿਰ ਮਾਂ ਦਾ ਫਿਰ ਕਦੀ ਕਦੀ ਕੰਨ ਫੜ ਹੀ ਲੈਂਦੀ ਹੈ।
ਮਾਤਾ ਜੀ ਸਾਡੇ ਨਾਲ ਹੀ ਸੀ ਜੀ, ਉਹਨਾਂ ਨੇ ਨਹੀਂ ਕਦੇ ਨਹੀਂ ਕੁਛ ਕਿਹਾ ਸਾਨੂੰ।
ਯਾਨੀ ਕਿ ਪੂਰਾ ਟੱਬਰ ਹੀ ਜਿਹੜਾ ਹੈਗਾ ਉਹ ਸੰਗੀਤ ਨੂੰ ਸਮਰਪਿਤ ਹੋਇਆ।
ਬਸ ਬਿਲਕੁਲ, ਬਿਲਕੁਲ ਜੀ, ਇਹੀ ਲਾ ਲਓ ਹਿਸਾਬ।
ਤੇ ਫਿਰ ਜਦੋਂ ਰਾਤ ਨੂੰ ਡਿਨਰ ਦਾ ਟਾਈਮ ਹੁੰਦਾ, ਇਕੱਠੇ ਬੈਠਦੇ ਆ, ਤੇ ਫਿਰ ਉਦੋਂ ਪੁੱਛਦੇ ਆ ਵੀ ਅੱਜ ਕਿਹੜੀ ਨਵੀਂ ਧੁਨ ਇਜਾਦ ਕੀਤੀ?
ਹਾਂਜੀ, ਹਾਂਜੀ। ਹਾਂਜੀ, ਪੁੱਛਦੇ ਆ ਜੀ, ਬਹੁਤ ਸਮਝਦੇ ਆ। ਤੇ ਇਸ ਚੀਜ਼ ਦਾ ਮੈਨੂੰ ਬਹੁਤ ਖੁਸ਼ੀ ਹੈ।
ਕੰਪੋਜੀਸ਼ਨਾਂ ਵੀ ਤਿਆਰ ਹੋ ਰਹੀਆਂ ਨੇ ਹੁਣ?
ਹਾਂਜੀ, ਹਾਂਜੀ, ਹਾਂਜੀ ਭਾਜੀ।
ਕਿੰਨੇ ਕੁ ਕੰਪੋਜੀਸ਼ਨਾਂ ਪ੍ਰੋਫੈਸ਼ਨਲੀ ਹੋ ਚੁੱਕੀਆਂ ਨੇ ਹੁਣ?
ਪ੍ਰੋਫੈਸ਼ਨਲੀ ਨਾਲ ਨਾਲ ਬਹੁਤ ਕੰਮ ਕੀਤਾ ਜੀ ਕਾਫੀਆਂ ਦੇ, ਤੇ ਬਸ ਉਹੀ ਹੈ ਫਿਲਹਾਲ ਤਾਂ।
ਇੱਕ ਰਾਜ਼ ਤਾਂ ਮੈਨੂੰ ਪਤਾ ਲੱਗਿਆ ਵੀ ਤੁਹਾਡੇ ਜਿਹੜੇ ਕੰਪੋਜ਼ਿੰਗਸ ਹੈਗੀਆਂ, ਜਿਹੜੇ ਤੁਹਾਡੀ ਧੁਨਾਂ ਹੈਗੀਆਂ ਨੇ, ਪੰਜਾਬੀ ਫਿਲਮਾਂ 'ਚ ਵੱਜਣ ਲੱਗ ਗਈਆਂ।
ਭਾਈ।
ਇਹ ਤਾਂ ਗੱਲ ਸੱਚਾਈ ਹੈ, ਤੁਸੀਂ ਹੁਣ ਜਿਹੜਾ ਮੈਂ ਪਤਾ ਕੀਤਾ ਹੈਗਾ। ਤੇ ਅਸੀਂ ਉਮੀਦ ਕਰਾਂਗੇ, ਭਰਤ ਜੀ ਵੈਸੇ ਥੋੜੇ ਸ਼ਾਈ ਨੇ, ਥੋੜੇ ਸ਼ਰਮਾਂਦੇ ਨੇ, ਕਿ ਹੁਣ ਭਰਤ ਦੀਆਂ ਜਿਹੜੀਆਂ ਧੁਨਾਂ ਨੇ ਬਾਲੀਵੁੱਡ ਦੇ ਵਿੱਚ ਵੀ ਵੱਜਣਗੀਆਂ। ਭਰਤ, ਮੈਂ ਨਹੀਂ ਪੁੱਛਾਂਗਾ ਕਿੱਥੇ ਕਿੱਥੇ ਵੱਜੀਆਂ, ਘਬਰਾਓ ਨਾ ਤੁਸੀਂ, ਮੈਨੂੰ ਪਤਾ ਤੁਸੀਂ ਬੜਾ ਸੇਫ ਰੱਖਦੇ ਇਹਨਾਂ ਚੀਜ਼ਾਂ ਨੂੰ। ਕਹਿੰਦੇ ਨੇ ਕਿ ਉਹ ਖਜ਼ਾਨਾ ਜਿਹਨੂੰ ਖੋਜ ਕੇ ਲੱਭਿਆ ਜਾਵੇ, ਉਹ ਖਜ਼ਾਨਾ ਹੁੰਦਾ ਹੈ। ਜਿਹੜਾ ਖਜ਼ਾਨਾ ਬਾਜ਼ਾਰਾਂ 'ਚ ਵਿਕਦਾ ਹੈ, ਉਹਦੀ ਕੀਮਤ ਕੁਛ ਨਹੀਂ ਹੁੰਦੀ। ਇਹ ਉਹ ਖਜ਼ਾਨਾ ਜਿਹਨੂੰ ਖੋਜ ਕੇ ਲੋਕ ਇਹਨਾਂ ਕੋਲੇ ਆਉਂਦੇ ਨੇ ਤੇ ਕਹਿੰਦੇ ਨੇ ਕਿ ਸਾਡੀ ਆਹ ਕੰਪੋਜ਼ਿੰਗ ਵਜਾ ਦਿਓ। ਪਰ ਤਾਂ ਇਦਾਂ ਹੀ ਹੁੰਦਾ।
ਹਾਂਜੀ, ਹਾਂਜੀ ਭਾਜੀ।
ਮੈਂ ਗਲਤ ਤਾਂ ਨਹੀਂ ਕਿਹਾ?
ਹੁਣ ਮੇਰੀ ਤੁਹਾਡੇ ਨਾਲ ਦਰਖਾਸਤ ਹੋਰ ਮੇਰੇ ਤੋਂ ਬੋਲਿਆ ਨਹੀਂ ਜਾਣਾ ਭਾਈ, ਹੁਣ ਇਹਨੂੰ ਬੰਦ ਕਰ ਦਿਓ।
ਨਾ, ਨਾ। ਇੰਨਾ ਕੁ ਜ਼ਿਆਦਾ ਆਪਣੇ ਕੰਮ 'ਚ ਖੁੱਭਿਆ ਹੋਇਆ ਕਿ ਦੁਨਿਆਵੀ ਗੱਲਾਂ ਤੋਂ ਦੂਰ ਹੈ। ਸਾਨੂੰ ਤਾਂ ਹੀ ਬਾਰ-ਬਾਰ ਕਹਿ ਰਿਹਾ ਬੰਦ ਕਰ ਦਿਓ, ਪਰ ਅਸੀਂ ਰਹੇ ਢੀਠ ਕਿਸਮ ਦੇ ਲੋਕ। ਅਸੀਂ ਭਰਤ ਦੇ ਨਾਲ ਜਾਂਦੇ ਜਾਂਦੇ ਇੱਕ ਵਾਰੀ ਫੇਰ ਗੱਲ ਕਰਾਂਗੇ। ਭਰਤ, ਅਸੀਂ ਤਾਂ ਜਾਵਾਂਗੇ।
ਨਹੀਂ ਭਾਜੀ, ਤੁਸੀਂ ਉਰੇ ਰਹੋ।
ਜੇ ਤੁਸੀਂ ਮੈਨੂੰ ਇੱਕ ਧੁਨ ਹੋਰ ਵਜਾ ਕੇ ਦਿਖਾਓਗੇ ਤੇ ਉਸ ਤੋਂ ਬਾਅਦ ਮੇਰੀ ਸਮਾਪਤੀ ਹੈ, ਜਿਹੜੀ ਤੁਹਾਡੇ ਦਿਲ ਦੇ ਸਭ ਤੋਂ ਨੇੜੇ ਹੋਵੇ। ਸੋ ਯਕੀਨ ਮੰਨਿਓ, ਮੈਨੂੰ ਲੱਗਦਾ ਨਹੀਂ ਹੈਗਾ ਕਿ ਇਸ ਤੋਂ ਵਧੀਆ ਇੰਟਰਵਿਊ ਇਸ ਤੋਂ ਪਹਿਲਾਂ ਕਦੀ ਹੋਈ ਹੋਏਗੀ।
ਇੰਟਰਵਿਊ ਸ਼ਬਦ ਸਾਡੇ ਮੂੰਹ ਤੋਂ ਜਿਹੜਾ ਹੋਇਆ ਇੰਟਰਵਿਊ ਨਹੀਂ, ਇਸ ਤੋਂ ਵਧੀਆ ਡਿਸਕਸ਼ਨ, ਇਸ ਤੋਂ ਵਧੀਆ ਗੱਲਬਾਤ ਹੋਈ ਹੋਏਗੀ। ਜਿਹੜੇ ਲੋਕ ਦਿਲ ਦੇ ਵਿੱਚ ਜਨੂੰਨ ਰੱਖਦੇ ਕਿ ਅਸੀਂ ਕੁਝ ਕਰ ਵਿਖਾਣਾ ਹੈ, ਉਹਨਾਂ ਦੇ ਲਈ ਭਰਤ ਇੱਕ ਆਈਡਲ ਹੈ। ਭਰਤ ਨੇ ਕਿਸ ਤਰ੍ਹਾਂ ਸਟੱਡੀ ਕਰਦੇ ਹੋਏ ਸਕੂਲ ਦੇ ਵਿੱਚ ਠਾਣ ਲਿਆ ਕਿ ਮੈਂ ਸਿਰਫ ਤੇ ਸਿਰਫ ਫਲੂਟ ਹੀ ਵਜਾਣੀ ਹੈ, ਤੇ ਉਸ ਵਿੱਚ ਲੱਗ ਗਿਆ। 8 ਸਾਲਾਂ ਤੋਂ ਤਪੱਸਿਆ ਕਰ ਰਿਹਾ ਹੈ ਤੇ ਅੱਜ ਵੀ ਲੋਕਾਂ ਦੇ ਮੂਹਰੇ ਆ ਕੇ ਦੱਸ ਨਹੀਂ ਰਿਹਾ ਵੀ ਕਿਸ ਤਰ੍ਹਾਂ ਦੀ ਤਪੱਸਿਆ ਕਰ ਰਹੇ ਹਾਂ। ਸਾਡੇ ਕੰਪੈਲ ਕਰਨ ਤੋਂ ਬਾਅਦ ਭਰਤ ਨੇ ਕੁਝ ਗੱਲਾਂ ਕੀਤੀਆਂ ਨੇ, ਹਾਲਾਂਕਿ ਹਾਲੇ ਭਰਤ ਦੇ ਹੋਰ ਬੜੀਆਂ ਪਰਤਾਂ ਜਿਹੜੀਆਂ ਖੋਲ੍ਹਣੀਆਂ, ਪਰ ਫਿਰ ਵੀ ਜਿੰਨਾ ਕੁਝ ਦੱਸਿਆ ਬਹੁਤ ਹੈ ਇਹ ਜਾਣਨ ਲਈ ਕਿ ਤੁਸੀਂ ਕਿਸ ਤਰ੍ਹਾਂ ਆਪਣੀ ਲਾਈਫ ਦੇ ਵਿੱਚ ਸਕਸੈਸ ਹੋ ਸਕਦੇ ਹੋ, ਜੇਕਰ ਤੁਸੀਂ ਆਪਣੇ ਏਮ ਨੂੰ ਲੈ ਕੇ ਚੱਲੋ। ਆਪਣੇ ਬਜ਼ੁਰਗਾਂ ਨੂੰ, ਆਪਣੇ ਗੁਰੂਆਂ ਨੂੰ ਕਿਵੇਂ ਰਿਸਪੈਕਟ ਦੇਣੀ ਹੈ, ਇਹ ਵੀ ਭਰਤ ਦਰਸਾਉਂਦਾ ਹੈ ਤੇ ਭਰਤ ਦੀ ਜਿਹੜੀ ਕਲਾ ਹੈਗੀ ਹੈ, ਉਸ ਨੇ ਹੁਣ ਸਾਨੂੰ ਦਿਖਾ ਦਿੱਤੀ ਹੈ। ਤੁਹਾਡੇ ਦਿਲ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਕਲਾ ਹੈਗੀ ਹੈ, ਤੁਸੀਂ ਪੂਰੀ ਲਗਨ ਨਾਲ ਕਰੋ। ਹਾਂ, ਇਹ ਵਾਅਦਾ ਜ਼ਰੂਰ ਕਰਦਾ ਕਿ ਜੇਕਰ ਤੁਹਾਡੇ 'ਚ ਕੋਈ ਕਲਾ ਹੈਗੀ ਹੈ, ਤੁਸੀਂ ਸਾਨੂੰ ਬੁਲਾ ਕੇ ਉਸ ਨੂੰ ਦਿਖਾਉਣਾ ਚਾਹੁੰਦੇ ਹੋ, ਤਾਂ ਦਾਅਵਾ ਹੈ ਕਿ ਜਿੱਥੇ ਮਰਜ਼ੀ ਹੋਵੋਗੇ, ਅਸੀਂ ਪਹੁੰਚ ਕੇ ਤੁਹਾਡੀ ਉਹ ਕਲਾ ਨੂੰ ਆਪਣੇ ਚੈਨਲ ਦੇ ਜ਼ਰੀਏ ਜ਼ਰੂਰ ਵਿਖਾਵਾਂਗੇ। ਸੋ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਅੱਛੇ ਅੱਛੇ ਜਿਹੜੇ ਲੋਕ ਨੇ ਤੁਹਾਡੇ ਅੱਗੇ ਅਸੀਂ ਰੂਬਰੂ ਕਰਦੇ ਰਹੀਏ। ਹੁਣ ਮੈਨੂੰ ਕਿਰਨ ਵਸ਼ਿਸ਼ਟ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।